ਘਰ ਦਾ ਹੀ ਆ ਤੇ ਘਰਾਂ ਦੀ ਗਿਰਾਵਟ, ਵਿਕਰੀ ਦੇ ਵਿੱਚ ਗਿਰਾਵਟ ਆਈ ਆ। ਕਦੇ ਕਹਿੰਦੇ ਨੇ ਪਤਾ ਨਹੀਂ ਕਿਸ ਹਿਸਾਬ ਦੇ ਨਾਲ ਚਲੋ ਚੱਲਦਾ ਸਾਰਾ ਸਿਸਟਮ ਜਿਹਾ, ਕਹਿੰਦੇ ਨੇ ਹੁਣ ਕਾਫੀ ਗਿਰਾਵਟ ਆ ਗਈ ਹੈ ਜੀ, ਕਿਸੇ ਮਹੀਨੇ ਕਹਿੰਦੇ ਨੇ ਵੱਧ ਗਏ। ਸੋ ਕੀ ਪੂਰੀ ਨਿਊਜ਼ ਹੈ?
ਗਿੱਲ ਸਾਹਿਬ, ਜੇਕਰ ਘਰਾਂ ਦੀ ਵਿਕਰੀ ਦੀ ਗੱਲ ਕਰੀਏ ਤਾਂ ਸਾਨੂੰ ਪਤਾ ਕਿ ਪਿਛਲੇ ਕੁਝ ਸਮੇਂ ਤੋਂ ਤਕਰੀਬਨ 2-3 ਸਾਲ ਹੋ ਗਏ ਨੇ, ਸੋ ਜਿਹੜਾ ਰੀਅਲ ਸਟੇਟ ਦੀ ਮਾਰਕੀਟ ਹੈ, ਜਿਸ ਢੰਗ ਨਾਲ ਪਹਿਲਾਂ ਇਹ ਬੂਮ ਆਇਆ ਸੀਗਾ ਤੇ ਉਸ ਬੂਮ ਤੋਂ ਬਾਅਦ ਘਰਾਂ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਕਾਫੀ ਪਹਿਲਾਂ ਨਾਲੋਂ ਘੱਟ ਹੋਈਆਂ ਸਨ ਤੇ ਦੂਜੇ ਪਾਸੇ ਜਿਹੜੀ ਵਿਕਰੀ ਵੀ ਹੈ, ਸੋ ਵਿਕਰੀ ਵੀ ਘਰਾਂ ਦੀ ਜਿਹੜੀ ਕਾਫੀ ਰੁਕ ਗਈ ਸੀਗੀ ਤੇ ਉਸ ਤੋਂ ਬਾਅਦ ਇਹਦੇ ਵਿੱਚ ਥੋੜਾ ਸੁਧਾਰ ਵੀ ਆਇਆ, ਘਰਾਂ ਦੀ ਜਿਹੜੀ ਵਿਕਰੀ ਦੇ ਵਿੱਚ ਥੋੜਾ ਵਾਧਾ ਵੀ ਦੇਖਣ ਨੂੰ ਮਿਲਿਆ ਸੀਗਾ। ਪਰ ਇਹ ਜਿਹੜਾ ਤੁਹਾਨੂੰ ਪਤਾ ਵੀ ਉਤਾਰ ਚੜ੍ਹਾਅ ਆਇਆ, ਸੋ ਉਸ ਦੇ ਬਹੁਤ ਸਾਰੇ ਕਾਰਨ ਨੇ। ਸੋ ਇਸ ਕਰਕੇ ਕਿਸੇ ਮਹੀਨੇ ਕਿਸੇ ਸਮੇਂ ਜਿਹੜੇ ਆ ਉਹ ਵੱਧ ਵਿਕ ਜਾਂਦੇ ਨੇ, ਕਿਸੇ ਸਮੇਂ ਜਿਹੜੇ ਆ ਥੋੜੀ ਬਹੁਤੀ ਇਹਦੇ ਵਿੱਚ ਇਹ ਗਿਰਾਵਟ ਵੀ ਆ ਜਾਂਦੀ ਹੈ। ਤੇ ਹੁਣ ਜੇਕਰ ਗੱਲ ਕਰੀਏ ਕਿ ਜਿਹੜੀ ਹੁਣ ਲੇਟੈਸਟ ਰਿਪੋਰਟ ਇਸ ਬਾਬਤ ਸਾਹਮਣੇ ਆਈ ਹੈ, ਸੋ ਰਿਪੋਰਟ ਜਿਹੜੀ ਹੈ ਇਹ ਕੈਨੇਡਾ ਮਾਰਗੇਜ ਐਂਡ ਹਾਊਸਿੰਗ ਇਹ ਕਾਰਪੋਰੇਸ਼ਨ ਵੱਲੋਂ ਸਾਹਮਣੇ ਲਿਆਂਦੀ ਗਈ ਹੈ। ਸੋ ਇਹਦੇ ਵਿੱਚ ਇਹ ਦੱਸ ਰਹੇ ਨੇ ਕਿ ਜੇਕਰ ਅਸੀਂ ਹੁਣ ਗੱਲ ਕਰੀਏ ਕਿ ਕੈਨੇਡਾ ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਮਾਰਚ ਨਾਲ ਤੁਲਨਾ ਕੀਤੀ ਜਾਵੇ ਤੇ ਘਰਾਂ ਦੀ ਵਿਕਰੀ ਵਿੱਚ ਗਿਰਾਵਟ ਆਈ ਹੈ। ਇਸ ਗਿਰਾਵਟ ਦੇ ਵਿੱਚ ਉਹ ਦੱਸ ਰਹੇ ਨੇ ਕਿ ਅਪ੍ਰੈਲ ਦੇ ਵਿੱਚ 2,40,229 ਘਰ ਵਿਕੇ ਨੇ ਤੇ ਜੇਕਰ ਅਸੀਂ ਮਾਰਚ ਦੀ ਗੱਲ ਕਰੀਏ 2,42,267 ਘਰ ਵਿਕੇ ਨੇ। ਸੋ ਇਹ ਗਿਰਾਵਟ ਤਾਂ ਗਿੱਲ ਸਾਹਿਬ ਇਹਦੇ ਵਿੱਚ ਆਈ ਹੈ, ਪਰ ਇਹਨੂੰ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਬਹੁਤ ਵੱਡੇ ਪੱਧਰ ਤੇ ਗਿਰਾਵਟ ਆਈ ਹੈ। ਥੋੜੀ ਇੱਕ ਗਿਰਾਵਟ ਆਈ ਹੈ, 2% ਦੇ ਲਾਗੇ ਛਾਗੇ ਜਿਹੜੇ ਘਰ ਘੱਟ ਵਿਕੇ ਨੇ। ਪਰ ਇਹਦੇ ਵਿੱਚ ਨਾਲ ਇਹ ਵੀ ਗੱਲ ਹੈ ਕਿ ਜਿਹੜੇ ਇਹ ਘਰਾਂ ਦੇ ਵਿੱਚ ਜਿਹੜੀ ਨਵੀਂ ਲਿਸਟਿੰਗ ਹੈ ਮਾਰਕੀਟ ਦੇ ਵਿੱਚ, ਸੋ ਉਹਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਇਹਦੇ ਵਿੱਚ 2.2% ਦਾ ਜਿਹੜੇ ਨੇ ਉਹ ਘਰ ਜਿਹੜੇ ਨੇ ਵਿਕੇ ਘੱਟ ਨੇ, ਪਰ ਜੇਕਰ ਅਸੀਂ ਨਵੇਂ ਘਰ ਜਿਹੜੇ ਮਾਰਕੀਟ ਦੇ ਵਿੱਚ ਆ ਰਹੇ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਗਿਣਤੀ ਇਹ ਰਿਪੋਰਟ ਦੱਸ ਰਹੀ ਹੈ ਵੀ ਕਾਫੀ ਵਧੀ ਹੈ। ਸੋ ਉਸ ਦੇ ਬਹੁਤ ਸਾਰੇ ਕਾਰਨ ਨੇ, ਕਿਉਂਕਿ ਜਿਹੜੀਆਂ ਰੀਨਿਊਅਲਸ ਵੀ ਆ ਰਹੀਆਂ ਨੇ ਤੇ ਰੀਨਿਊਅਲਸ ਜਿਹੜੀਆਂ ਨੇ, ਜਿਵੇਂ ਬੈਂਕ ਆਫ ਕੈਨੇਡਾ ਵੱਲੋਂ ਵਾਰਨਿੰਗ ਦਿੱਤੀ ਗਈ ਹੈ ਵੀ ਰੀਨਿਊਅਲਸ ਕਾਫੀ ਵੱਧ ਕੇ ਆਉਣੀਆਂ ਨੇ ਜਦੋਂ ਤੁਹਾਡੀ ਟਰਮ ਮੁੱਕਦੀ ਹੈ, ਦੁਬਾਰਾ ਰੀਨਿਊ ਹੁੰਦਾ ਤੇ ਇਸ ਕਰਕੇ ਬਹੁਤ ਸਾਰੇ ਲੋਕ ਅਫੋਰਡੇਬਿਲਟੀ ਜਾਂ ਹੋਰ ਇਸ਼ੂਜ਼ ਕਾਰਨ ਜਾਂ ਬਹੁਤ ਸਾਰੇ ਲੋਕ ਵੇਟ ਵੀ ਕਰ ਰਹੇ ਸੀਗੇ ਵੀ ਸ਼ਾਇਦ ਬੈਂਕ ਆਫ ਕੈਨੇਡਾ ਵਿਆਜ ਦਰਾਂ ਦੇ ਵਿੱਚ ਕਮੀ ਕਰ ਦੇਗੀ। ਹੁਣ ਜਿਵੇਂ ਜੂਨ ਦੇ ਵਿੱਚ ਆਰਬੀਸੀ ਕਹਿ ਰਹੀ ਹੈ ਕਿ ਉਹਨਾਂ ਨੂੰ ਉਮੀਦ ਹੈ ਵੀ ਇੱਕ ਕੁਆਟਰ ਦੀ ਕਮੀ ਹੋ ਸਕਦੀ ਹੈ, ਪਰ ਇਹਦੇ ਬਾਰੇ ਪੱਕੀ ਭਵਿੱਖਬਾਣੀ ਕਰਨੀ ਜਿਹੜੀ ਹੈ ਕਾਫੀ ਮੁਸ਼ਕਲ ਹੈ। ਸੋ ਬਹੁਤ ਸਾਰੇ ਕਾਰਨ ਹੈ ਜਿਹਦੇ ਕਰਕੇ ਘਰਾਂ ਦੀ ਲਿਸਟਿੰਗ ਤਾਂ ਵੱਧ ਰਹੀ ਹੈ, ਪਰ ਘਰ ਜਿਹੜੇ ਨੇ ਉਹ ਥੋੜੇ ਜਿਹੜੇ ਨੇ ਅੱਗੇ ਨਾਲੋਂ ਘੱਟ ਵਿਕ ਰਹੇ ਨੇ। ਸੋ ਘਰਾਂ ਦੀ ਮਾਰਕੀਟ ਵਿੱਚ ਇਸ ਰਿਪੋਰਟ ਮੁਤਾਬਕ 2.2% ਘਰਾਂ ਦੀ ਵਿਕਰੀ ਦੇ ਵਿੱਚ ਕਮੀ ਦੇਖਣ ਨੂੰ ਮਿਲੀ ਹੈ। ਪਰ ਨਾਲ ਗਿੱਲ ਸਾਹਿਬ ਇਹ ਵੀ ਆ ਕਿ ਜਿਹੜੇ ਲੋਕਾਂ ਨੇ ਘਰ ਵੇਚ ਕੇ ਮੁਨਾਫੇ ਬਣਾਏ ਨੇ, ਪੈਸੇ ਬਣਾਏ ਨੇ, ਪਰ ਇਨਕਮ ਟੈਕਸ ਦੇ ਵਿੱਚ ਉਹ ਚੀਜ਼ਾਂ ਸ਼ੋਅ ਨਹੀਂ ਕੀਤੀਆਂ, ਜਾਂ ਜਿਹੜਾ ਬਣਦਾ ਕੈਪੀਟਲ ਗੇਨ ਟੈਕਸ ਨਹੀਂ ਦਿੱਤਾ। ਸੋ ਹੁਣ ਉਸ ਬਾਬਤ ਵੀ ਇੱਕ ਖਬਰ ਆ ਰਹੀ ਹੈ ਕਿ CRA ਵਾਲੇ ਵੀ ਇਹ ਆ ਵੀ ਜਦੋਂ ਰਿਸੈਸ਼ਨ ਆ ਜਾਂਦੀ ਆ, ਲੋਕਾਂ ਦੇ ਹੱਥ ਪਹਿਲਾਂ ਹੀ ਤੰਗ ਹੁੰਦੇ ਆ, ਇਹ ਜ਼ਿਆਦਾ ਸਰਗਰਮ ਹੋ ਜਾਂਦੇ ਨੇ। ਤੇ ਇਹ ਆਮ ਕਰਕੇ ਦੇਖਣ ਨੂੰ ਮਿਲਦਾ ਵੀ ਜਦੋਂ ਪਹਿਲਾਂ ਹੀ ਲੋਕ ਤੰਗ ਹੁੰਦੇ ਵੀ CRA ਵਾਲੇ ਵੀ ਜ਼ਿਆਦਾ ਇਹਨਾਂ ਨੂੰ ਤੰਗ ਲੱਗ ਪੈਂਦੇ ਕਰਨ। ਤੇ ਹੁਣ ਇਹਦੇ ਵਿੱਚ ਆ ਰਿਹਾ ਵੀ ਇਹ CRA ਵਾਲੇ ਵੀ ਪਹਿਲਾਂ ਨਾਲੋਂ ਵਧੇਰੇ ਨੋਟਿਸ ਉਹਨਾਂ ਲੋਕਾਂ ਨੂੰ ਭੇਜ ਰਹੇ ਨੇ ਜਿਨ੍ਹਾਂ ਨੇ ਘਰ ਵੇਚ ਕੇ ਮੁਨਾਫੇ ਕਮਾਏ ਨੇ। ਤੇ ਬ੍ਰਿਟਿਸ਼ ਕੋਲੰਬੀਆ ਦੀ ਇਕੱਲੀ ਗੱਲ ਕਰ ਲਈਏ, 5 ਗੁਣਾ ਵਧੇਰੇ ਕਹਿੰਦੇ ਉਹਨਾਂ ਨੇ ਜਿਹੜੀ ਆ ਇਸ ਬਾਬਤ ਜਿਹੜੇ ਨੋਟਿਸ ਭੇਜ ਕੇ ਜਿਹੜੇ ਲੋਕਾਂ ਨੇ ਟੈਕਸ ਸਹੀ ਢੰਗ ਨਾਲ ਨਹੀਂ ਭਰੇ ਸੀ, ਕਿਉਂਕਿ ਤੁਹਾਨੂੰ ਪਤਾ, ਤੁਸੀਂ ਖੁਦ ਰੀਅਲਟਰ ਹੋ ਕਿ ਜਿੰਨੇ ਦਾ ਘਰ ਲੱਗਾ ਹੁੰਦਾ, ਕਿੰਨੇ ਦਾ ਵਿਕਿਆ, ਕਿੰਨੇ ਦਾ ਪਹਿਲਾਂ 2 ਸਾਲ 4 ਸਾਲ ਪਹਿਲਾਂ ਹੁੰਦਾ, ਸਾਰੀ ਇਨਫੋਰਮੇਸ਼ਨ ਆਨਲਾਈਨ ਅਵੇਲੇਬਲ ਹੁੰਦੀ ਹੈ। CRA ਲਈ ਵੀ ਕੰਮ ਕਰਨਾ ਸੌਖਾ ਹੁੰਦਾ। ਸੋ ਕਾਫੀ ਕਹਿੰਦੇ ਆ ਵੀ ਨੋਟਿਸ ਵੀ CRA ਵੱਲੋਂ ਕੱਢੇ ਜਾ ਰਹੇ ਨੇ।
ਜੀ ਬਿਲਕੁਲ, ਵਾਕਈ ਫਰਕ ਤਾਂ ਪਿਆ, ਪਰ ਫਿਰ ਵੀ ਦੇਖੋ ਇੱਕ ਪਿਛਲੇ ਦਿਨਾਂ ਦੇ ਵਿੱਚ ਮੈਂ ਵੀ ਇੱਕ ਪ੍ਰਾਪਰਟੀ ਦਿਖਾਈ ਜੀ, ਇਹ ਇੱਧਰ ਆਪਣੇ ਬ੍ਰੈਮਲੀ ਕੁਈਨ ਦੇ ਏਰੀਏ ਦੇ ਵਿੱਚ ਸੀਗੀ, ਉਹਦੇ ਤੇ 13 ਆਫਰਾਂ ਆਈਆਂ। ਪੁਰਾਣਾ ਘਰ ਸੀਗਾ ਜੀ, ਬੰਗਲੋ, 7,99,000 ਦਾ ਲਿਸਟ ਹੋਇਆ ਸੀਗਾ ਤੇ 9,56,500, ਜੇ ਮੈਂ ਗਲਤ ਨਹੀਂ ਹੈਗਾ, 9,56,500 ਦਾ ਵਿਕਿਆ, 13 ਆਫਰ ਆਈਆਂ। ਸੋ ਮਾਰਕੀਟ ਕਿਸ ਹਿਸਾਬ ਦੇ ਨਾਲ ਚੱਲ ਰਹੀ ਹੈ, ਥੋੜ੍ਹਾ ਜਿਹਾ ਸਮਝਣਾ ਜਿਹੜਾ ਹੈਗਾ ਜੀ ਉਹ ਮੁਸ਼ਕਲ ਆ। ਦੋ ਤਿੰਨ ਸੰਦੇਸ਼ ਲੈ ਲਵਾਂ ਜੀ, ਉਸ ਤੋਂ ਬਾਅਦ ਅਗਲੀ ਨਿਊਜ਼ ਵੱਲ ਵਧਦੇ ਹਾਂ। ਆਲ ਸਿਕਿਉਰ ਇੰਸ਼ੋਰੈਂਸ ਤੋਂ ਬਲਜੀਤ ਕੌਰ ਦੇ ਨਾਲ ਗੱਲਬਾਤ ਕਰੋ 647 721 6263 ਨੰਬਰ ਦੇ ਉੱਤੇ। ਅਗਰ ਤੁਹਾਡੇ ਕੋਲ ਇੰਸ਼ੋਰੈਂਸ ਦਾ ਲਾਇਸੈਂਸ ਆ ਔਰ ਇੱਕ ਵਧੀਆ ਬ੍ਰੋਕਰੇਜ ਨੂੰ ਜੁਆਇਨ ਕਰਨਾ ਚਾਹੁੰਦੇ ਸੀ ਜਿੱਥੇ ਤੁਹਾਨੂੰ 1 to 1 training ਵੀ ਮਿਲੇ, ਤਾਂ ਆਲ ਸਿਕਿਉਰ ਇੰਸ਼ੋਰੈਂਸ ਤੋਂ ਬਲਜੀਤ ਕੌਰ ਦੇ ਨਾਲ 647 721 6263 ਨੰਬਰ ਦੇ ਉੱਤੇ ਗੱਲਬਾਤ ਕਰਿਓ। ਔਰ ਆਈਜੀ ਇਮੀਗ੍ਰੇਸ਼ਨ ਨੂੰ ਤੁਸੀਂ ਕਾਲ ਕਰਨੀ ਆ, ਇਮੀਗ੍ਰੇਸ਼ਨ ਦੇ ਰਿਲੇਟਡ ਤੁਹਾਡਾ ਕੋਈ ਵੀ ਸਲਾਹ ਮਸ਼ਵਰਾ, ਸਲਾਹ ਕਰਨੀ ਆ, ਕੋਈ PR ਦੀ ਫਾਈਲ ਲਾਉਣੀ ਆ, ਕੋਈ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਸਪਾਂਸਰ ਕਰਨਾ, ਤਾਂ ਆਈਜੀ ਇਮੀਗ੍ਰੇਸ਼ਨ 647 767 6586 ਨੰਬਰ ਦੇ ਉੱਤੇ ਕਾਲ ਕਰਨੀ ਆ। ਅਵਰ ਹੋਮ ਅਪਲਾਈਐਂਸਿਸ 416 551 5553, 7975 heritage road, unit number 1, Brampton ਦੇ ਉੱਤੇ ਵੀ ਲੋਕੇਟਡ ਨੇ ਔਰ ਨਾਲ ਦੀ ਨਾਲ ਕੈਨੇਡੀਅਨ ਕਲੈਰੈਂਸ ਦੇ ਉੱਤੇ ਮੇਨ ਇਹਨਾਂ ਦਾ ਜਿਹੜਾ ਸ਼ੋਰੂਮ ਆ, ਜਿੱਥੋਂ ਤੁਸੀਂ ਅਪਲਾਈਐਂਸਿਸ ਖਰੀਦਣੇ ਨੇ ਘਰ ਦੇ ਲਈ ਔਰ ਪ੍ਰਾਈਸ ਹਰੇਕ ਮੈਚ ਨਹੀਂ ਬੀਟ ਕਰਕੇ ਦੇਣਗੇ। ਪੂਰੇ ਜੀਟੀਏ ਦੇ ਵਿੱਚ ਇੰਸਟਾਲੇਸ਼ਨ ਤੇ ਡਿਲੀਵਰੀ ਬਿਲਕੁਲ ਫ੍ਰੀ ਹੈ। 416 551 5553 ਦੇ ਉੱਤੇ ਕਾਲ ਕਰੋ। ਰਾਜਧਾਨੀ ਸਵੀਟਸ 905 457 6464 ਤੇ ਇਹ ਫਰੈਂਚਾਈਜ਼ ਇਹਨਾਂ ਦੀ ਲੈਣੀ ਹੈ ਤੁਸੀਂ ਤਾਂ ਵੀ ਇਹਨਾਂ ਨੂੰ ਕਾਲ ਕਰ ਲਿਓ। ਪਿਓਰ ਵੈਜੀਟੇਰੀਅਨ ਫੂਡ ਖਾਣਾ, ਕਿਸੇ ਵੀ ਲੋਕੇਸ਼ਨ ਨੂੰ ਤੁਸੀਂ ਵਿਜ਼ਿਟ ਕਰ ਸਕਦੇ ਹੋ। HD ਡਰੇਪਰੀ ਹਾਊਸ 905 915 8787, ਘਰਾਂ ਦੇ ਵਿੱਚ, ਆਫਿਸ ਦੇ ਵਿੱਚ, ਬੈਂਕਟ ਹਾਲ ਦੇ ਵਿੱਚ ਵਧੀਆ ਪਰਦੇ ਲਗਵਾਉਣੇ ਨੇ। ਬਹੁਤ ਵੱਡੀ ਪੰਜਾਬੀਆਂ ਦੀ ਫੈਕਟਰੀ ਆ, ਪ੍ਰਾਈਸ ਤੁਹਾਨੂੰ ਬਹੁਤ ਵਧੀਆ ਮਿਲਣੀ ਆ।
ਔਰ ਦੀਪ ਬਾਈ ਦੇ ਨਾਲ HD ਡ੍ਰੇਪਰੀ ਹਾਊਸ ਤੇ 905 915 8787 ਦੇ ਉੱਤੇ ਕਾਲ ਕਰ ਸਕਦੇ ਹੋ। ਹਿੰਮਤ ਪੇਂਟਿੰਗ, ਪੇਂਟ ਜੌਬ ਕੋਈ ਵੀ ਪ੍ਰੋਫੈਸ਼ਨਲ ਕਰਵਾਉਣੀ ਆ, ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਪੇਂਟ ਜੌਬ ਕਰਨਗੇ। ਬਹੁਤ ਵੱਡੀ ਇਹਨਾਂ ਦੀ ਟੀਮ ਆ, ਘਰ ਦੇ ਵਿੱਚ, ਆਫਿਸ ਦੇ ਵਿੱਚ, ਬੈਂਕਟ ਹਾਲ ਦੇ ਵਿੱਚ। ਤਾਂ ਹਿੰਮਤ ਪੇਂਟਿੰਗ 647 485 62 ਦੇ ਉੱਤੇ ਕਾਲ ਕਰਿਓ। ਪਰਮਿੰਦਰ ਸਿੰਘ ਮਾਂਗੜ ਨੂੰ ਤੁਸੀਂ ਮਾਰਗੇਜ ਦੀਆਂ ਸਰਵਿਸਿਜ਼ ਦੇ ਲਈ, ਬਹੁਤ ਲੰਮੇ ਸਮੇਂ ਤੋਂ ਮਾਰਗੇਜ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਸਾਰੇ ਪਾਸਿਓਂ ਨਾ ਹੋ ਗਈ ਤਾਂ ਇਹ ਹਾਂ ਕਰਨਗੇ ਤੁਹਾਨੂੰ। 647 285 9119 ਦੇ ਉੱਤੇ ਕਾਲ ਕਰਨੀ ਆ। ਆਟੋ ਇੰਸ਼ੋਰੈਂਸ ਘੱਟ ਕਰਾਉਣੀ ਆ ਤਾਂ ਨਵਰੀਤ ਕੌਰ ਸਿੱਧੂ 647 203 0026। ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਤੇ IPTV ਦੀਆਂ ਸਰਵਿਸਿਜ਼ ਚਾਹੀਦੀਆਂ ਨੇ ਤਾਂ ਢਿੱਲੋਂ ਵੀਡੀਓ 905 204 1313 ਨੰਬਰ ਦੇ ਉੱਤੇ ਕਾਲ ਕਰ ਲੈਣੀ ਆ। ਸਮਾਂ ਵੀ ਆਪਣੇ ਕੋਲੇ ਥੋੜਾ ਹੀ ਆ ਜੀ, ਦੋ ਲਾਈਨਾਂ ਨੇ ਜੀ, ਜੇ ਇਜਾਜ਼ਤ ਹੋਵੇ ਤਾਂ ਮੈਂ ਕਰ ਲਵਾਂ ਔਨ, ਕਾਫੀ ਦੇਰ ਤੋਂ ਹੋਲਡ ਸੀਗੇ।
ਜੀ ਜੀ।
ਜੀ, ਆਪਣੇ ਨਾਲ ਹੈਗੀ ਆ ਜੀ 7890 ਜੀ, 7890, ਤੁਸੀਂ ਔਨ ਏਅਰ ਹੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, thank you ਜੀ ਪਰ ਦਾ ਹੋਲਡ ਕਰਨ ਦੇ ਲਈ, ਕਾਫੀ ਸਮੇਂ ਤੋਂ ਤੁਸੀਂ ਹੋਲਡ ਸੀਗੇ ਜੀ।
ਚਲੋ ਕੋਈ ਇਹ ਵੀ ਤੁਸੀਂ ਆਪਣੇ ਕੰਮ ਵੀ ਕਰ ਰਹੇ ਹੋ।
ਜੀ। ਜੀ।
ਅੱਛਾ, ਮੈਂ ਵੀ ਜੀ ਤੁਹਾਡੇ ਤੋਂ ਪੁੱਛਣਾ ਸੀ ਇੱਕ, ਤੁਸੀਂ ਪ੍ਰਾਪਰਟੀ ਦੱਸਦੇ ਸੀ, ਉਹ ਜੇ ਕਿਤੇ ਉਹਦੀ ਮੈਨੂੰ ਡਿਟੇਲਿੰਗ ਭੇਜ ਦਿਓ। ਮੇਰਾ ਖਿਆਲ ਹੈ ਤੁਸੀਂ ਉਧਰ ਦੀ ਭੇਜਦੇ ਸੀ।
ਲੰਡਨ ਜੀ।
ਜਾਂ ਲੰਡਨ ਦੀ?
ਲੰਡਨ ਦੀ। ਮੈਂ ਤੁਹਾਨੂੰ ਕਾਲ ਕਰ ਲੈਣਾ ਜੀ, ਤੁਹਾਡਾ ਨੰਬਰ ਲਿਖ ਲਿਆ ਮੈਂ, ਤੁਹਾਨੂੰ ਪ੍ਰੋਗਰਾਮ ਤੋਂ ਬਾਅਦ ਕਾਲ ਕਰਦਾ ਜੀ।
ਹਾਂ, ਮੈਨੂੰ ਉਹਦਾ ਦੱਸਿਓ।
ਜ਼ਰੂਰ ਜੀ, ਮੈਂ ਕਰਦਾ ਜੀ ਤੁਹਾਨੂੰ, ਡੈਫੀਨਿਟਲੀ ਕਰਦਾ ਜੀ। Thank you so much, thank you, thank you ਜੀ। ਸਤਿ ਸ਼੍ਰੀ ਅਕਾਲ ਜੀ। ਲਾਭ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ।
ਮੈਂ ਨਾ ਇਹ ਨੰਬਰ ਲੈਣਾ ਜੀ, ਤੁਸੀਂ ਬਲਜੀਤ ਕੌਰ ਦਾ ਨੰਬਰ ਬੋਲੇ ਇੰਸ਼ੋਰੈਂਸ ਵਾਲਾ।
ਹਾਂਜੀ, ਲਿਖ ਲਓ ਜੀ ਜੇ ਲਿਖਣਾ ਤਾਂ, ਜੇ ਮੈਂ ਤੁਹਾਨੂੰ ਕਹਿੰਦਾ ਬਾਅਦ ਚ ਭੇਜਣਾ ਤਾਂ ਮੈਂ ਭੇਜ ਵੀ ਦੇਣਾ। 647 721 6263।
ਹਾਂ, ਠੀਕ ਹੈ ਜੀ, ਲਿਖ ਲਿਆ ਮੈਂ।
ਠੀਕ ਹੈ ਜੀ, thank you ਵੀਰ ਜੀ।
ਕੰਪਨੀ ਕਿਹੜੀ ਸੀਗੀ ਜੀ ਇਹ?
ਇਹ ਜੀ ਆਲ ਸਿਕਿਉਰ ਇੰਸ਼ੋਰੈਂਸ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ, thank you so much. Kultaran ਬਾਈ, ਅਗਲੀ ਖਬਰ ਕਹਿੰਦੇ ਇਤਿਹਾਸਕ ਜਿਹੜਾ ਕਿਊਬੈਕ ਬ੍ਰਿਜ ਆ, ਉਹਦੀ ਹੁਣ ਦੇਖਭਾਲ ਕਰੇਗੀ ਫੈਡਰਲ ਸਰਕਾਰ। ਕੀ ਨਿਊਜ਼ ਆ ਜੀ?
ਬਿਲਕੁਲ ਗਿੱਲ ਸਾਹਿਬ, ਜੇਕਰ ਅਸੀਂ ਇਹ ਜੋ ਕੁਬੈਕ ਸਿਟੀ ਦੇ ਵਿੱਚ ਬਣਿਆ ਹੋਇਆ ਇਤਿਹਾਸਿਕ ਜਿਹੜਾ ਕਿਊਬੈਕ ਬ੍ਰਿਜ ਹੈ, ਸੋ ਉਹਦੀ ਗੱਲ ਕਰੀਏ, ਸੋ ਹੁਣ ਫੈਡਰਲ ਸਰਕਾਰ ਨੇ ਇਹ ਗੱਲ ਆਖੀ ਹੈ ਕਿ ਇਹਦੀ ਜਿਹੜੀ ਦੇਖਭਾਲ ਦੀ ਜ਼ਿੰਮੇਵਾਰੀ ਹੈ ਉਹ ਆਪਣੇ ਹੱਥ ਦੇ ਵਿੱਚ ਕਰ ਰਹੀ ਹੈ। ਸੋ ਇਸ ਬਾਬਤ ਉਹਨਾਂ ਵੱਲੋਂ ਕੈਨੇਡੀਅਨ ਨੈਸ਼ਨਲ ਰੇਲਵੇ, ਜਿਹਨੂੰ CN railway ਕਹਿੰਦੇ ਆ, ਸੋ ਉਹਦੇ ਨਾਲ 1 ਬਿਲੀਅਨ ਡਾਲਰ ਦਾ ਇਕਰਾਰਨਾਮਾ ਕੀਤਾ ਆ। ਸੋ ਪਹਿਲਾਂ ਇਹਦੀ ਦੇਖਭਾਲ ਰੱਖ ਰਖਾਅ ਜਿਹੜਾ ਸੀਗਾ CN ਵੱਲੋਂ ਕੀਤਾ ਜਾ ਰਿਹਾ ਸੀਗਾ, ਪਰ 1 ਬਿਲੀਅਨ ਡਾਲਰ ਦਾ ਜਿਹੜਾ ਇਹ ਇਕਰਾਰਨਾਮਾ ਹੋਇਆ ਆ, ਸੋ ਇਸ ਤੋਂ ਬਾਅਦ ਇਹਦਾ ਜਿਹੜਾ ਇਹ ਦੇਖਭਾਲ ਰੱਖ ਰਖਾਵ ਹੈ ਉਹ ਫੈਡਰਲ ਸਰਕਾਰ ਦੇ ਜਿੰਮੇ ਆਵੇਗਾ। ਤਾਂ ਇਹਦੇ ਵਿੱਚ ਜਸਟਿਨ ਟਰੂਡੋ ਸਾਹਿਬ ਜਿਹੜੇ ਮਾਨਯੋਗ ਪ੍ਰਧਾਨ ਮੰਤਰੀ ਨੇ, ਸੋ ਉਹਨਾਂ ਨੇ ਕੁਬੈਕ ਸਿਟੀ ਦੇ ਵਿੱਚ ਪੱਤਰਕਾਰਾਂ ਨੂੰ ਇਹ ਗੱਲ ਦੱਸੀ ਹੈ ਕਿ ਫੈਡਰਲ ਸਰਕਾਰ ਅਗਲੇ 25 ਸਾਲਾਂ ਵਿੱਚ ਪੁਲ ਦੀ ਜਿਹੜੀ ਮੁਰੰਮਤ ਹੈ, ਉਹਨੂੰ ਦੁਬਾਰਾ ਪੇਂਟ ਕਰਨਾ, ਇਸ ਦੇ ਰੱਖ ਰਖਾਅ ਲਈ 1 ਬਿਲੀਅਨ ਡਾਲਰ ਜਿਹੜਾ ਖਰਚ ਕਰੇਗੀ, ਜਿਸ ਨਾਲ ਇਹ ਪੁਲ ਆਉਂਦੇ ਦਹਾਕਿਆਂ ਤੱਕ ਟਿਕਿਆ ਰਹੂਗਾ। ਸੋ ਜਿਹੜਾ ਇਹ ਇਹ ਕੁਬੈਕ ਬ੍ਰਿਜ ਦੀ ਗੱਲ ਕਰੀਏ, ਜਿਸ ਨੂੰ ਫ੍ਰੈਂਚ ਵਿੱਚ ਪੇਂਟ ਡੇ ਕੁਬੈਕ ਕਿਹਾ ਜਾਂਦਾ ਆ, ਸੋ ਇਹ ਸੈਂਟ ਲਾਰੈਂਸ ਨਦੀ ਤੇ ਬਣਿਆ ਇਹ 549 ਮੀਟਰ ਦਾ ਪੁਲ ਹੈ। ਸੋ ਕਾਫੀ ਇਹ ਜਿਹੜਾ ਇਤਿਹਾਸਕ ਬ੍ਰਿਜ ਹੈ। ਸੋ ਇਹ ਜਿਹੜੇ ਆ ਕਾਫੀ ਉੱਥੇ ਜਿਹੜੇ ਛੋਟੇ-ਛੋਟੇ ਸ਼ਹਿਰਾਂ ਨੂੰ ਆਪਸ ਦੇ ਵਿੱਚ ਜੋੜਦਾ ਆ ਤੇ ਦੁਨੀਆ ਦਾ ਦੱਸਿਆ ਜਾਂਦਾ ਸਭ ਤੋਂ ਲੰਬਾ ਕੈਂਟੀਲੀਵਰ ਪੁਲ ਹੈ। ਸੋ ਹੁਣ ਇਹਦਾ ਜਿਹੜਾ ਰੱਖ ਰਖਾਵ ਹੈ ਗਿੱਲ ਸਾਹਿਬ, ਇਹ ਫੈਡਰਲ ਸਰਕਾਰ ਨੇ ਆਪਣੇ ਹੱਥਾਂ ਵਿੱਚ ਲੈ ਕੇ $1 ਬਿਲੀਅਨ ਦੀ ਜਿਹੜੀ ਡੀਲ ਹੈ ਉਹ CN railway ਦੇ ਨਾਲ ਕੀਤੀ ਹੈ ਜੀ।
ਜੀ, ਇੱਕ ਇਹ ਸਲੋਵਾਕੀਆ ਦੇ ਪ੍ਰਧਾਨ ਮੰਤਰੀ ਤੇ ਕਹਿੰਦੇ ਜਾਨਲੇਵਾ ਹਮਲਾ ਹੋਇਆ ਜੀ।
ਇਹ ਸਲੋਵਾਕੀਆ ਦੇ ਪ੍ਰਾਈਮ ਮਿਨਿਸਟਰ ਨੇ, ਸੋ ਕਾਫੀ ਇਹ ਉੱਥੇ ਜਿਹੜੇ ਨੇ ਪਪੂਲਰ ਵੀ ਨੇ, ਕਾਫੀ ਇਹ ਰਿਸਪੈਕਟਡ ਲੀਡਰ ਮੰਨੇ ਜਾਂਦੇ ਨੇ ਰਾਬਰਟ ਫੀਕੋ। ਸੋ ਇਹਨਾਂ ਦੇ ਉੱਪਰ ਬੁੱਧਵਾਰ ਨੂੰ ਗੋਲੀਆਂ ਦੇ ਨਾਲ ਹਮਲਾ ਹੋਇਆ। ਸੋ ਇਹਨਾਂ ਦੇ ਉੱਪਰ ਇੱਕ ਹਮਲਾਵਰ ਵੱਲੋਂ, ਜਿਸ ਨੂੰ ਕਿ ਹਿਰਾਸਤ ਦੇ ਵਿੱਚ ਲਿਆ ਗਿਆ ਆ, ਸੋ ਇਹਦੇ ਵੱਲੋਂ ਗੋਲੀਆਂ ਦੀ ਜਿਹੜੇ ਆ ਨਾਲ ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਸੋ ਜਿਹੜੇ ਇਹਨਾਂ ਦੇ ਦਫ਼ਤਰ ਵੱਲੋਂ ਇਹ ਇਨਫੋਰਮੇਸ਼ਨ ਦਿੱਤੀ ਗਈ ਆ ਕਿ ਹੈਂਡਲੋਵਾ ਉੱਥੇ ਇੱਕ ਕਸਬਾ ਪੈਂਦਾ। ਸੋ ਸਲੋਵਾਕੀਆ ਵੈਸੇ ਕੀ ਹੈ ਕਿ ਯੂਰਪੀਅਨ ਯੂਨੀਅਨ ਦਾ ਇੱਕ ਮੁਲਕ ਹੈ, ਸੋ ਇੱਕ ਉੱਥੇ ਦਾ ਮੈਂਬਰ ਹੈ, ਉਸ ਯੂਰਪੀਅਨ ਯੂਨੀਅਨ ਦੇ ਵਿੱਚ ਆਉਂਦਾ। ਸੋ ਉੱਥੇ ਇੱਕ ਸਰਕਾਰੀ ਮੀਟਿੰਗ ਹੋ ਰਹੀ ਸੀ ਹੈਂਡਲੋਵਾ ਕਸਬੇ ਦੇ ਵਿੱਚ। ਸੋ ਉਸ ਤੋਂ ਬਾਅਦ ਜਦੋਂ ਇਹ ਮੀਟਿੰਗ ਤੋਂ ਬਾਅਦ ਇਹਨਾਂ ਦੇ ਉੱਪਰ ਇਹ ਕਾਫੀ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਤੇ ਇਹਨਾਂ ਨੂੰ ਜਿਹੜਾ ਆ ਇਲਾਜ ਵਾਸਤੇ ਨੇੜਲੇ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਸੋ ਉੱਥੇ ਦੱਸਿਆ ਜਾ ਰਿਹਾ ਵੀ ਹਾਲਤ ਉਹਨਾਂ ਦੀ ਸਟੇਬਲ ਹੈ, ਉਹਨਾਂ ਦੀ ਮੌਤ ਨਹੀਂ ਹੋਈ ਹੈ, ਬਚਾਅ ਹੋ ਗਿਆ ਆ। ਤੇ ਜਿਹੜਾ ਸ਼ੱਕੀ ਹਮਲਾਵਰ ਹੈ ਸੋ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਸੋ ਜਿਹੜੀ ਯੂਰਪੀਅਨ ਯੂਨੀਅਨ ਹੈ, ਸੋ ਉਹਨਾਂ ਵੱਲੋਂ ਵੀ ਇਸ ਜਿਹੜੀ ਆ ਹਮਲੇ ਦੀ ਨਿੰਦਿਆ ਕੀਤੀ ਗਈ ਹੈ। ਸੋ ਜਿਹੜੀਆਂ ਸਲੋਵਾਕੀਆ ਦੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਵੀ ਨੇ, ਸੋ ਉਹਨਾਂ ਨੇ ਵੀ ਇਹਨਾਂ ਦੇ ਖਿਲਾਫ ਉੱਤੇ ਪ੍ਰੋਟੈਸਟ ਵੀ ਵਿਰੋਧੀ ਪਾਰਟੀਆਂ ਕਰ ਰਹੀਆਂ ਸੀ, ਸੋ ਉਹਨਾਂ ਪ੍ਰੋਟੈਸਟ ਨੂੰ ਵੀ ਜਿਹੜਾ ਆ ਪੋਸਟਪੋਨ ਕਰ ਦਿੱਤਾ ਗਿਆ।
ਜੀ ਬਿਲਕੁਲ, ਦੋ ਤਿੰਨ ਪ੍ਰਾਪਰਟੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ। 647 766 0064 ਸਾਡੀ ਟੀਮ ਦਾ ਨੰਬਰ ਆ। ਅਗਰ ਤੁਸੀਂ ਲੰਡਨ ਸਾਈਡ ਕੋਈ ਵੀ ਪ੍ਰਾਪਰਟੀ ਦੇਖ ਰਹੇ ਹੋ ਤਾਂ ਦੋ ਪ੍ਰਾਪਰਟੀਆਂ ਨੇ। ਇੱਕ ਤਾਂ ਹੈਗੀ ਆ ਫੈਂਸ਼ਾ ਕਾਲਜ ਦੇ ਬਿਲਕੁਲ ਨੇੜੇ, 3 ਬੈੱਡਰੂਮ ਦਾ ਘਰ ਆ ਤੇ 2 ਬੈੱਡਰੂਮ ਦੀ ਬਣੀ ਹੋਈ ਆ ਬੇਸਮੈਂਟ ਤੇ $3600 ਆ ਰਹੀ ਆ ਰੈਂਟਲ ਇਨਕਮ ਤੇ ਇਹਦੀ ਪ੍ਰਾਈਸ ਰੱਖੀ ਆ $6 ਲੱਖ। ਤੇ ਉਸ ਤੋਂ ਇਲਾਵਾ ਲੰਡਨ ਡਾਊਨਟਾਊਨ ਦੇ ਵਿੱਚ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਤੇ ਇਹ ਮਿਕਸਡ ਜ਼ੋਨਿੰਗ ਆ ਪ੍ਰਾਪਰਟੀ ਦੀ। ਡਾਊਨਟਾਊਨ ਦੇ ਵਿੱਚ ਇਹ ਪ੍ਰਾਪਰਟੀ ਆ ਜਿਹਦੇ ਵਿੱਚੋਂ ਰਾਈਟ now ਜਿਹੜੀ ਰੈਂਟਲ ਇਨਕਮ ਆ ਰਹੀ ਆ ਉਹ ਆ ਰਹੀ ਆ $5600। ਤੇ ਇਹਦੇ ਵਿੱਚ ਤੁਸੀਂ ਕੋਈ ਆਫਿਸ ਬਣਾਉਣਾ ਚਾਹੁੰਦੇ ਹੋ ਤਾਂ ਉਹਦੀ ਜ਼ੋਨਿੰਗ ਵੀ ਆ, ਕਿਉਂਕਿ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਮਿਕਸਡ ਜ਼ੋਨਿੰਗ ਆ। ਇਹ ਲੰਡਨ ਸਾਈਡ ਦੀਆਂ ਪ੍ਰਾਪਰਟੀਆਂ ਨੇ। ਤੇ ਬਰੈਂਪਟਨ ਦੇ ਵਿੱਚ ਆਪਾਂ ਨੇ ਇੱਕ ਪ੍ਰਾਪਰਟੀ ਲਿਸਟ ਕੀਤੀ ਆ 4 ਬੈੱਡਰੂਮ ਦੀ, 42 ਫੁੱਟ ਫਰੰਟ ਦੇ ਉੱਤੇ, 2 ਬੈੱਡਰੂਮ ਦੀ ਲੀਗਲ ਬੇਸਮੈਂਟ ਦੇ ਨਾਲ, ਬ੍ਰਾਂਡ ਨਿਊ ਨੈਵਰ ਲਿਵਡ ਜਿਹੜੀ ਇਹ ਬੇਸਮੈਂਟ ਆ। ਸੋ ਇਹਨੂੰ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਔਰ ਵਧੀਆ ਡਾਲਰਸ ਦੇ ਉੱਤੇ ਤੁਸੀਂ ਇਸ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਵਧੀਆ ਤੁਹਾਨੂੰ ਪ੍ਰਾਈਸ ਦੇ ਉੱਤੇ ਪ੍ਰਾਪਰਟੀ ਮਿਲ ਜਾਣੀ ਆ। ਅਗਰ ਤੁਸੀਂ ਲੀਗਲ ਬੇਸਮੈਂਟ, ਕਿਉਂਕਿ ਅੱਜ ਕੱਲ੍ਹ ਕਾਫੀ ਪੈਸਾ ਲੱਗ ਜਾਂਦਾ ਲੀਗਲ ਬੇਸਮੈਂਟ ਬਣਾਉਣ ਦੇ ਉੱਤੇ, ਤਾਂ ਤੁਸੀਂ ਇਸ ਪ੍ਰਾਪਰਟੀ ਨੂੰ ਖਰੀਦਣ ਦੇ ਲਈ ਮੇਰੇ ਨਾਲ ਕੰਟੈਕਟ ਕਰ ਲਿਓ ਜੀ, 647 766 0064। ਇਸ ਤੋਂ ਇਲਾਵਾ ਆਪਣੇ ਕੋਲੇ ਕਾਫੀ ਫਾਰਮ ਹਾਊਸਿਸ ਨੇ, ਫਾਰਮ ਲੈਂਡਸ ਦੇ ਨਾਲ ਵਿੱਚ ਘਰ ਬਣੇ ਹੋਏ ਨੇ। ਤੁਸੀਂ 1 ਏਕੜ ਤੋਂ ਲੈ ਕੇ 100 ਏਕੜ ਤੱਕ ਦੀ ਕੋਈ ਵੀ ਪ੍ਰਾਪਰਟੀ ਖਰੀਦਣੀ ਆ ਤਾਂ ਤੁਸੀਂ ਗੱਲਬਾਤ ਕਰ ਲਿਓ 647 766 0064 ਨੰਬਰ ਦੇ ਉੱਤੇ। ਔਰ ਮਾਸਟਰ ਰੈਨੋਵੇਸ਼ਨ ਵਾਲਿਆਂ ਦਾ ਨੰਬਰ ਇੱਕ ਵਾਰ ਫਿਰ ਤੋਂ ਲਿਖ ਲਓ, 647 708 18 18। ਲੀਗਲ ਬੇਸਮੈਂਟ ਘਰ ਦੀ ਕਰਵਾਉਣੀ ਆ, ਸਾਰਾ ਕੰਮ A to Z ਆਪ ਕਰਦੇ ਨੇ। 6 ਹਫ਼ਤਿਆਂ ਦੇ ਵਿੱਚ ਬੇਸਮੈਂਟ ਲੀਗਲ ਕਰਕੇ ਤੁਹਾਨੂੰ ਦੇ ਦੇਣਗੇ। ਮਾਸਟਰ ਰੈਨੋਵੇਸ਼ਨ ਤੋਂ ਕਰਮਜੀਤ ਹੋਣੀ, 647 708 18 18 ਤੇ, ਜਾਂ ਭੁਪਿੰਦਰ ਖਮਾਣੋ ਹੋਣੀ ਵਾਪਸ ਆ ਜਾਣਗੇ ਇੰਡੀਆ ਤੋਂ ਜੀ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਮੈਂ ਤੁਹਾਡੇ ਨਾਲ ਜੁੜਦਾ, ਸੋ ਤੁਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਣੀ ਹੈ। ਕੁਲਤਰਨ ਬਾਈ ਜੀ, ਇੱਕ ਵਾਰ ਤੁਸੀਂ ਵੀ ਆਪਣਾ ਸੁਨੇਹਾ ਦਿਓ ਜੀ, ਫਿਰ ਉਸ ਤੋਂ ਬਾਅਦ ਅਗਲੀ ਨਿਊਜ਼ ਵੱਲ ਵਧਦੇ ਹਾਂ ਜੀ।
ਬਿਲਕੁਲ ਗਿੱਲ ਸਾਹਿਬ, ਜਿਵੇਂ ਅਸੀਂ ਹਰ ਰੋਜ਼ ਸੁਨੇਹਾ ਦਿੰਦੇ ਆ ਕਿ ਜਿਵੇਂ ਤੁਸੀਂ ਆਲਰੇਡੀ ਵੀ ਜ਼ਿਕਰ ਕੀਤਾ ਆ ਕਿ ਟਰੱਕ, ਟ੍ਰੇਲਰ ਜਾਂ ਟਰੱਕਿੰਗ ਨਾਲ ਸੰਬੰਧਿਤ ਕੋਈ ਵੀ ਇਕਵਿਪਮੈਂਟ ਤੁਸੀਂ ਦੇਖ ਰਹੇ ਹੋ, ਤੁਹਾਨੂੰ ਪਸੰਦ ਹੈ, ਉਹਦੇ ਵਾਸਤੇ ਫਾਈਨੈਂਸਿੰਗ ਦੀ ਜ਼ਰੂਰਤ ਹੈ ਤੇ ਚਾਹੁੰਦੇ ਹੋ ਕਿ ਵਾਜਬ ਰੇਟ ਤੇ ਵਾਜਬ ਜਿਹੜੇ ਨੇ ਡੀਲ ਤੁਹਾਡੇ ਲਈ ਇਹ ਬਣਾਈ ਜਾਵੇ, ਤੇ ਇਸ ਸੰਬੰਧੀ ਹੋਰ ਵੀ ਅਗਰ ਸਲਾਹ ਮਸ਼ਵਰਾ ਕਰਨਾ, ਕਈ ਵਾਰ ਕੋਈ ਨਵਾਂ ਜਿਹੜਾ ਇਹ ਡਰਾਈਵਰ ਹੁੰਦਾ, ਓਨਰ ਆਪਰੇਟਰ ਬਣਨਾ ਚਾਹੁੰਦਾ, ਨਹੀਂ ਵੀ ਪਤਾ ਹੁੰਦਾ ਵੀ ਮਾਰਕੀਟ ਵਿੱਚ ਕਿਸ ਢੰਗ ਨਾਲ ਇਕਵਿਪਮੈਂਟ ਲੈਣਾ ਆ, ਕਿਹੋ ਜਿਹਾ ਇਕਵਿਪਮੈਂਟ ਲੈਣਾ ਚਾਹੀਦਾ, ਕੋਈ ਇਸ ਤਰ੍ਹਾਂ ਦੀ ਸਲਾਹ ਵੀ ਕਰਨੀ ਹੈ ਜਾਂ ਹੋਰ ਤੁਸੀਂ ਇਸ ਸੰਬੰਧੀ ਕੋਈ ਵੀ ਸਲਾਹ ਮਸ਼ਵਰਾ ਕਰਨਾ ਹੋਵੇ ਤਾਂ ਮੇਰਾ ਇੱਕੋ ਇੱਕ ਨੰਬਰ ਹੈ, 416 848 9698, 4168489698।
ਬਿਲਕੁਲ ਜੀ, ਕੰਕਰੀਟ ਦਾ ਕੰਮ ਕਰਵਾਉਣਾ ਤਾਂ ਸਤਵੀਰ ਪਾਵਲਾ ਦਾ ਨੰਬਰ ਇੱਕ ਵਾਰ ਫਿਰ ਲਿਖ ਲਓ, 647 877 2911। ਵਧੀਆ ਸਰਵਿਸ ਔਰ ਘੱਟ ਰੇਟ ਦੇ ਉੱਤੇ ਤੁਹਾਨੂੰ ਕੰਕਰੀਟ ਦਾ ਕੰਮ ਕਰਕੇ ਦੇਣਗੇ, 647 877 2911। ਅੱਗ ਕਾਰਨ ਕਹਿੰਦੇ ਜੀ ਫੋਰਟ ਮੈਕਮਰੀ ਦੇ ਜਿਹੜੇ ਵਸਨੀਕ ਨੇ ਸੁਰੱਖਿਅਤ ਥਾਵਾਂ ਤੇ ਜਾਣ ਲਈ ਮਜਬੂਰ। ਕੀ ਨਿਊਜ਼ ਆ ਜੀ, ਕਿੱਥੇ ਅੱਗ ਲੱਗੀ ਆ ਕੁਲਤਰਨ ਬਾਈ ਜੀ?
ਬਿਲਕੁਲ ਗਿੱਲ ਸਾਹਿਬ, ਜਿਵੇਂ ਅਸੀਂ ਆਲਰੇਡੀ ਖਬਰਾਂ 'ਚ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਕੈਨੇਡਾ ਦੇ ਜਿਹੜਾ ਵੈਸਟਰਨ ਕੈਨੇਡਾ ਆ, ਉੱਥੇ ਕਾਫੀ ਜਗ੍ਹਾ ਤੇ ਜੰਗਲੀ ਅੱਗਾਂ ਦੁਬਾਰਾ ਲੱਗ ਗਈਆਂ ਨੇ। ਸੋ ਜੰਗਲੀ ਅੱਗਾਂ ਲੱਗਣ ਦੇ ਕਾਰਨ ਉਹਦਾ ਧੂੰਆਂ ਇੱਕ ਤਾਂ ਅਮਰੀਕਾ ਦੇ ਵਿੱਚ ਵੀ ਜਾ ਰਿਹਾ, ਉੱਥੇ ਵੀ ਮੁਸ਼ਕਲਾਂ ਆ ਰਹੀਆਂ ਨੇ। ਸੋ ਇੱਥੇ ਵੀ ਇਹਨਾਂ ਅੱਗਾਂ ਕਾਰਨ ਕਾਫੀ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਜਿਹੜਾ ਆ ਬਚਾਅ ਵਾਸਤੇ ਉੱਥੋਂ ਮੂਵ ਹੋਣਾ ਪੈ ਰਿਹਾ। ਸੋ ਜਿਹੜਾ ਇਹ ਅੱਗ ਦੀ ਹੁਣ ਜਿਹੜੀ ਘਟਨਾ ਆ, ਫੋਰਟ ਮੈਕਮਰੇ ਦੇ ਜਿਹੜੇ ਲਾਗੇ ਦੇ ਜਿਹੜੇ ਜੰਗਲ ਨੇ, ਸੋ ਉੱਥੇ ਦੇ ਵਿੱਚ ਲੱਗੀਆਂ ਨੇ। ਸੋ ਇਹ ਅੱਗ ਹੁਣ ਫੋਰਟ ਮੈਕਮਰੇ ਕਾਫੀ ਇਹ ਨਾਮੀ ਸ਼ਹਿਰ ਹੈ, ਇੱਥੇ ਕਾਫੀ ਇਹ ਜਿਹੜਾ ਅਲਬਰਟਾ ਦੇ ਵਿੱਚ ਜਿਹੜੀਆਂ ਤੇਲ ਕੰਪਨੀਆਂ ਵੀ ਇੱਥੇ ਹੈਗੀਆਂ ਨੇ, ਬਹੁਤ ਸਾਰੇ ਲੋਕ ਉੱਥੇ ਕੰਮ ਕਰਦੇ ਨੇ। ਇੱਥੇ ਹੁਣ ਪਤਾ ਲੱਗਾ ਕਿ ਜਿਹੜੇ ਫੋਰਟ ਮੈਕਮਰੇ ਦੇ ਬੀਕਨ ਹਿੱਲ ਹੈ, ਐਂਬਾਸੈਡ ਹੈ, ਪੈਰੀ ਕ੍ਰੀਕ ਹੈ, ਗ੍ਰੇਲਿੰਗ ਟੈਰਸ ਵਰਗੇ ਇਲਾਕੇ ਹੈ, ਸੋ ਉੱਥੇ ਲੋਕ ਘਰ ਖਾਲੀ ਕਰਕੇ ਸੁਰੱਖਿਅਤ ਜਗ੍ਹਾ ਦੇ ਉੱਪਰ ਚਲੇ ਗਏ ਨੇ। ਪਹਿਲਾਂ ਵੀ ਇਸ ਤਰ੍ਹਾਂ ਦੀ ਇੱਕ ਉੱਤੇ ਅੱਗ ਲੱਗਣ ਦੀ ਘਟਨਾਵਾਂ ਵਾਪਰੀਆਂ ਸੀ, ਆਪਣੀ ਕਮਿਊਨਿਟੀ ਨੇ ਵੀ ਕਾਫੀ ਸਾਥ ਦਿੱਤਾ ਸੀਗਾ ਤੇ ਉਮੀਦ ਕਰਦੇ ਆ ਵੀ ਇਸ ਅੱਗ ਨੂੰ ਕਾਬੂ ਕਰ ਲਿਆ ਜਾਊਗਾ, ਸ਼ਹਿਰ ਨੂੰ ਕੋਈ ਨੁਕਸਾਨ ਨਹੀਂ ਹੋਊਗਾ। ਤੇ ਇਹਦੇ ਨਾਲ ਗਿੱਲ ਸਾਹਿਬ ਗੱਲ ਕਰੀਏ ਕਿ ਅੱਜ ਅੰਟਾਰੀਓ ਪ੍ਰੋਵਿੰਸ਼ੀਅਲ ਪਾਰਲੀਮੈਂਟ ਦੇ ਵਿੱਚ ਜਿਹੜੇ ਆ ਸਾਡੇ ਟਰਾਂਸਪੋਰਟੇਸ਼ਨ ਮਿਨਿਸਟਰ ਨੇ ਪ੍ਰਭਮੀਤ ਸਿੰਘ ਸਰਕਾਰੀਆ ਜੀ, ਸੋ ਉਹ ਕਾਫੀ ਚੇਂਜਸ ਵਾਲੇ ਜਿਹੜੇ ਲੈਜਿਸਲੇਸ਼ਨ ਲਿਆ ਰਹੇ ਨੇ, ਜਿਹਦੇ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਜਿਹੜੇ ਕਾਰ ਚੋਰੀ ਕਰਨ ਵਾਲੇ ਨੇ ਉਹਨਾਂ ਦੇ ਖਿਲਾਫ ਸਖਤ ਸਜ਼ਾਵਾਂ ਦੀ ਗੱਲ ਹੈ, ਲਾਈਫ ਟਾਈਮ ਬੈਨ ਦੀ ਗੱਲ ਹੈ, ਸਟੰਟ ਡਰਾਈਵਿੰਗ ਕਰਨ ਵਾਲੇ ਜਿਹੜੇ ਲੋਕ ਨੇ, ਜਿਹੜੇ ਕਿ ਤੇਜ਼ ਗੱਡੀਆਂ ਚਲਾਉਂਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਨੂੰਨ ਹੈ। ਤੇ ਨਾਲ ਜਿਹੜੇ ਇੰਪੇਅਰਡ ਡਰਾਈਵਰ ਨੇ, ਜਿਹੜੇ ਲੋਕ ਸ਼ਰਾਬ ਪੀ ਕੇ ਨਸ਼ਾ ਕਰਕੇ ਗੱਡੀ ਚਲਾਉਂਦੇ ਨੇ, ਸੋ ਇਹਦੇ ਵਿੱਚ ਸੁਣਨ ਨੂੰ ਆਇਆ ਵੀ ਜੇ ਕੋਈ ਨਸ਼ਾ ਕਰਕੇ ਗੱਡੀ ਚਲਾਉਂਦਾ ਆ, ਐਕਸੀਡੈਂਟ ਕਰਦਾ ਤੇ ਐਕਸੀਡੈਂਟ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ, ਤਾਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਵੀ ਉਹਦਾ ਲਾਇਸੈਂਸ ਜਿਹੜਾ ਆ ਲਾਈਫ ਟਾਈਮ ਬੈਨ ਕੀਤਾ ਜਾ ਸਕਦਾ। ਸੋ ਇਹੋ ਜਿਹੀਆਂ ਖਬਰਾਂ ਨੇ। ਇਹ ਸਰੀ ਦੀ ਗੱਲ ਕਰੀਏ, ਸਰੀ ਦੇ ਵਿੱਚ ਕੀ ਹੈ ਕਿ ਜਿਹੜਾ ਉੱਥੇ ਦੀ ਪ੍ਰੋਵਿੰਸ਼ੀਅਲ ਕੋਰਟ ਹੈ, ਉਹਦੇ ਵਿੱਚ ਕੱਲ ਜਿਹੜਾ 22 ਸਾਲਾਂ ਭਾਰਤੀ ਨਾਗਰਿਕ ਹੈ ਅਮਨਦੀਪ ਸਿੰਘ, ਜਿਹੜਾ ਕਿ ਇੱਥੋਂ ਬਰੈਂਪਟਨ ਤੋਂ ਜਿਹਦੀ ਗ੍ਰਿਫਤਾਰੀ ਹੋਈ ਸੀ, ਜਿਹਦੇ ਬਾਰੇ ਕਿਹਾ ਜਾ ਰਿਹਾ ਕਿ ਇੱਥੇ ਬਰੈਂਪਟਨ ਤੋਂ ਗ੍ਰਿਫਤਾਰ ਕਰਕੇ ਅੰਟਾਰੀਓ ਦੀ ਕਿਸੇ ਅਦਾਲਤ ਵਿੱਚ ਉਸ ਨੂੰ ਰੱਖਿਆ ਹੋਇਆ ਆ। ਉਸ ਨੂੰ ਟੈਲੀਫੋਨ ਜਰੀਏ ਹਵਾਲਾਤ 'ਚ ਪੇਸ਼ ਕੀਤਾ ਗਿਆ ਸੀਗਾ। ਇਹਦੇ ਉੱਪਰ ਫਸਟ ਡਿਗਰੀ ਕਤਲ ਦੇ ਕਤਲ ਦੀ ਸਾਜ਼ਿਸ਼ ਦੇ ਦੋਸ਼ ਨੇ। ਅਗਲੀ ਪੇਸ਼ੀ ਇਹਨਾਂ ਦੀ 21 ਮਈ 2024 ਦੀ ਪਾ ਦਿੱਤੀ ਗਈ ਹੈ। ਨਾਲ ਜਿਹੜੇ ਤਿੰਨ ਹੋਰ ਅਕਿਊਜ਼ਡ ਫੜੇ ਹੋਏ ਨੇ, ਉਹਨਾਂ ਦੇ ਨਾਲ ਇਹਦੀ ਪੇਸ਼ੀ ਹੈ। ਇਹਦੇ ਵਿੱਚ ਇਹ ਆ ਕਿ ਇਸ ਦੀ ਜਿਹੜੀ ਸਹੂਲਤ ਲਈ ਅਦਾਲਤੀ ਕਾਰਵਾਈ ਪੰਜਾਬੀ ਤਰਜਮੇ ਦੇ ਵਿੱਚ ਕੀਤੀ ਗਈ ਹੈ।
ਜੀ ਜੀ
ਹੁਣ ਗਿੱਲ ਸਾਹਿਬ, ਗੱਲ ਇਹ ਆ ਕਿ ਆਇਆ ਇਹ ਨੌਜਵਾਨ ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ ਹੈ, ਕੀਤੀ ਇਸ ਨੇ ਆਈਲੈਟ ਹੈ, ਪਰ ਅਦਾਲਤੀ ਕਾਰਵਾਈ ਸਮਝਣ ਵਾਸਤੇ ਇਹਨੂੰ ਇੰਗਲਿਸ਼ ਦਾ ਤਰਜਮਾ ਕਰਨ ਵਾਲਾ ਵੀ ਚਾਹੀਦਾ।
that's right.
ਫਿਰ ਉਹ ਆਈਲੈਟ ਤੇ ਕਿਸ ਹਿਸਾਬ ਨਾਲ ਹੋਈ ਹੈ, ਕਿਸ ਹਿਸਾਬ ਨਾਲ ਇੱਥੇ ਪੜ੍ਹਾਈ ਕਰ ਰਿਹਾ ਸੀ, ਇੱਕ ਵੱਡਾ ਸਵਾਲ ਹੈ।
ਬਹੁਤ ਵੱਡਾ
ਇਹਦੇ ਤੇ ਚਰਚਾ ਅਸੀਂ ਫਿਰ ਕਿਸੇ ਦਿਨ ਕਰਾਂਗੇ।
ਬਹੁਤ ਸ਼ੁਕਰੀਆ, ਧੰਨਵਾਦ ਜੀ।